ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਅੱਜ ਗੱਲ ਕਰਦੇ ਹਾਂ ਕਰਮ। ਹਰ ਇੱਕ ਇਨਸਾਨ ਕਰਮ ਕਰਦਾ, ਕੋਈ ਚੰਗੇ ਕਰਮ ਕਰਦਾ, ਕੋਈ ਮਾੜੇ ਕਰਮ ਕਰਦਾ, ਪਰ ਧਰਮ ਦੀ ਕਚਹਿਰੀ 'ਚ ਤੁਹਾਨੂੰ ਨਾਮ ਤੋਂ ਨਹੀਂ ਪਛਾਣਿਆ ਜਾਂਦਾ, ਕਰਮ ਤੋਂ ਪਛਾਣਿਆ ਜਾਂਦਾ। ਨਾਮ ਤਾਂ ਸਿਰਫ ਇੱਕ ਬੁਲਾਉਣ ਲਈ ਸੱਦਿਆ ਜਾਂਦਾ ਵਾ, ਕਿਸੇ ਨੂੰ ਆਵਾਜ਼ ਮਾਰਨ ਲਈ ਸੱਦਿਆ ਜਾਂਦਾ, ਪਛਾਣ ਉਹਦੇ ਕਰਮਾਂ ਤੋਂ ਹੁੰਦੀ ਆ। ਸੋ ਇਸ ਦੇ ਨਾਲ ਹੀ ਰਿਲੇਟਡ ਇੱਕ ਛੋਟੀ ਜਿਹੀ ਸਟੋਰੀ ਆ। ਇੱਕ ਕਿਸਾਨ ਹੁੰਦਾ ਅਤੇ ਬਾਰਿਸ਼ ਕਾਫੀ ਆ ਜਾਂਦੀ ਆ, ਫਸਲ ਖਰਾਬ ਹੋ ਜਾਂਦੀ ਹੈ ਸੇਬਾਂ ਦੀ, ਸੇਬ ਖਰਾਬ ਹੋ ਜਾਂਦੇ ਸਾਰੇ, ਫਸਲ ਸਾਰੀ ਖਰਾਬ ਹੋ ਜਾਂਦੀ ਹੈ। ਅਤੇ ਉੱਥੇ ਇੱਕ ਸਾਧੂ ਮਹਾਤਮਾ ਹੁੰਦੇ ਆ, ਇੱਕ ਮੱਠ ਹੁੰਦਾ। ਸਾਧੂ ਮਹਾਤਮਾ ਉਹ ਉਸ ਟਾਈਮ 'ਤੇ ਉਸ ਕਿਸਾਨ ਨੂੰ ਸੰਭਾਲਦੇ, ਰੋਟੀ ਪਾਣੀ ਦੇ ਦਿੰਦੇ ਆ ਅਤੇ ਕਿਸਾਨ ਚਲੋ ਆਪਣਾ ਜੀਵਨ ਬਤੀਤ ਕਰਦਾ ਔਖਾ ਸੌਖਾ ਹੋ ਕੇ, ਅਤੇ ਸਮਾਂ ਲੰਘਦਾ, ਆਪਣੇ ਚਾਲੇ ਚੱਲਦਾ। ਫਸਲ ਦੀ ਰੁੱਤ ਆਉਂਦੀ ਬੀਜਣ ਦੀ, ਕਿਸਾਨ ਦੂਰੀ ਤੋਂ ਮਿਹਨਤ ਕਰਦਾ, ਫਸਲ ਬੀਜਦਾ, ਫਲ ਹੁੰਦਾ, ਫਲ ਲੱਗਦਾ ਅਤੇ ਮੱਠ 'ਚ ਮੱਥਾ ਟੇਕਣ ਜਾਂਦਾ ਹੁੰਦਾ ਸੀ ਉਹ ਉਸੇ 'ਚ ਹੀ। ਉਹ ਕੀ ਕਰਦਾ, ਜਦੋਂ ਫਸਲ ਵਧੀਆ ਹੁੰਦੀ, ਵਧੀਆ ਸੇਬ ਹੁੰਦੇ ਆ, ਤਾਂ ਉਹ ਮੱਠ 'ਚ ਜਾਂਦਾ ਇੱਕ ਪੇਟੀ ਲੈ ਕੇ, ਬਹੁਤ ਸੋਹਣੇ ਸੇਬ ਹੁੰਦੇ ਆ, ਅਤੇ ਉਹ ਇੱਕ ਪੇਟੀ ਉਸ ਸਾਧੂ ਨੂੰ ਦੇਣ ਜਾਂਦਾ। ਅਤੇ ਉਹ ਸਾਧੂ ਸਿਰਫ ਇਕੱਲੇ ਨਿਗਰਾਨੀ ਰੱਖਦੇ ਹੁੰਦੇ ਉਹ ਮੱਠ ਦੀ, ਗੇਟ ਖੋਲ੍ਹਦੇ ਹੁੰਦੇ ਆ। ਉਹ ਕਹਿੰਦਾ ਠੀਕ ਹੈ ਜੀ, ਸਾਧੂ ਨੂੰ ਦੇ ਜਾਂਦਾ। ਸਾਧੂ ਕਹਿੰਦਾ ਠੀਕ ਹੈ ਭਗਤਾ, ਤੂੰ ਦੇ ਗਿਆ। ਤਾਂ ਉਹ ਕਹਿੰਦਾ ਬਾਬਾ ਜੀ, ਤੁਸੀਂ ਮੈਨੂੰ ਔਖੇ ਟਾਈਮ 'ਚ ਸੰਭਾਲਿਆ ਸੀ, ਰੋਟੀ ਪਾਣੀ ਦਿੱਤਾ ਸੀ ਅਤੇ ਤੇਰੇ ਤੁਹਾਡੇ ਕਰਕੇ ਆ। ਉਹ ਕਹਿੰਦਾ ਨਹੀਂ, ਤੁਸੀਂ ਅੰਦਰ ਮਹੰਤ ਜੀ ਹੈਗੇ ਆ, ਉਹਨਾਂ ਵਾਸਤੇ ਉਹਨਾਂ ਨੂੰ ਦੇ ਕੇ ਆਓ। ਕਹਿੰਦਾ ਨਹੀਂ ਨਹੀਂ, ਮੈਂ ਉਹਨਾਂ ਨੂੰ ਨਹੀਂ ਜਾਣਦਾ, ਮੈਂ ਤੁਹਾਨੂੰ ਜਾਣਦਾ, ਤੁਹਾਡੇ ਲਈ ਲੈ ਕੇ ਆਇਆ। ਉਹ ਕਹਿੰਦਾ ਠੀਕ ਹੈ, ਚੱਲ ਕੋਈ ਗੱਲ ਨਹੀਂ। ਸਾਧੂ ਮਹਾਤਮਾ ਲੈ ਜਾਂਦਾ ਅੰਦਰ ਅਤੇ ਸੇਬ ਬੜੇ ਸੋਹਣੇ ਹੁੰਦੇ ਆ। ਤਾਂ ਉਹ ਜਿਹੜਾ ਸਾਧੂ ਮਹਾਤਮਾ ਹੁੰਦਾ ਸੀ ਮੱਠ ਦਾ, ਜਿਹੜਾ ਗੇਟ ਖੋਲ੍ਹਦੇ ਹੁੰਦੇ ਆ, ਉਹ ਆਪਣੇ ਅੱਗੇ ਮਹੰਤ ਜੀ ਲਈ ਲੈ ਜਾਂਦੇ ਆ, ਜਿਹੜੇ ਅੰਦਰ ਹੁੰਦੇ ਰਹਿੰਦੇ। ਅਤੇ ਮਹੰਤ ਜੀ ਕੀ ਕਰਦੇ ਆ, ਉਹ ਸੇਬ ਪੇਟੀ ਫੜ ਲੈਂਦੇ ਆ ਅਤੇ ਮਹੰਤ ਜੀ ਸੋਚਦੇ ਆ ਵੀ ਇਹ ਸੇਬ ਸਾਡੇ ਲਈ ਨਹੀਂ ਹੋ ਸਕਦੇ, ਇੰਨੇ ਸੋਹਣੇ ਸੇਬ, ਕਿੰਨਾ ਵਧੀਆ ਫਲ ਕਿੱਥੋਂ ਆਇਆ। ਉਹ ਕਹਿੰਦੇ ਵੀ ਆਪਣੇ ਆਪ ਨਾਲ ਵਿਚਾਰ ਕਰਦੇ ਆ ਅਤੇ ਉਹ ਕਹਿੰਦੇ ਇਹ ਸੇਬ ਅੰਦਰ ਜਿਹੜੇ ਮੇਨ ਸਾਧੂ ਸਾਡੇ ਮਹਾਤਮਾ ਜਨ ਜਿਹੜੇ ਬਾਬਾ ਜੀ, ਉਹ ਅੰਦਰ ਬਿਮਾਰ ਪਏ, ਉਹ ਆਪਣੇ ਆਪ 'ਚ ਸੋਚਦੇ ਵਿਚਾਰ ਕਰਦੇ ਪਏ ਹੁੰਦੇ ਆ ਅਤੇ ਉਹ ਉਹਨਾਂ ਵਾਸਤੇ ਪੇਟੀ ਦੇ ਆਉਂਦਾ ਸੇਬਾਂ ਦੀ, ਉਹ ਜਿਹੜਾ ਮਹੰਤ। ਅਤੇ ਉਹ ਜਦੋਂ ਅੰਦਰ ਬਾਬਾ ਜੀ ਕੋਲ ਪੇਟੀ ਜਾ ਵੜਿੰਦੀ ਆ, ਮਹਾਤਮਾ ਕੋਲ, ਜਿਹੜੇ ਮੇਨ ਮਹਾਤਮਾ ਸੀ ਉਹਨਾਂ ਦੇ, ਉਹਨਾਂ ਕੋਲ ਪੇਟੀ ਜਾ ਵੜਿੰਦੀ ਆ। ਉਹ ਹਾਲੇ ਮਤਲਬ ਕਿ ਬਿਸਤਰੇ 'ਤੇ ਬੈਠੇ ਹੁੰਦੇ ਆ ਅਤੇ ਦੇਖਦੇ ਆ ਪੇਟੀ ਸੇਬਾਂ ਦੀ ਆਈ ਆ ਅਤੇ ਆਪਣੇ ਆਪ 'ਚ ਉਹ ਵੀ ਇੱਕ ਵਿਚਾਰ ਕਰਦੇ ਆ, ਕਹਿੰਦੇ ਵੀ ਇੰਨੇ ਸੋਹਣਾ ਫਲ ਆ, ਕਿੱਥੋਂ ਆਇਆ ਅਤੇ ਅਸੀਂ ਨਹੀਂ ਲੈ ਸਕਦੇ। ਉਹ ਇੱਕ ਆਵਾਜ਼ ਮਾਰਦੇ ਮਹਾਤਮਾ ਸਾਧੂ, ਕਹਿੰਦੇ ਵੀ ਇਹ ਪੇਟੀ ਨਾ ਜਿਹੜਾ ਸਾਡਾ ਖਾਣਾ ਬਣਾਉਂਦਾ, ਸਾਡੀ ਦੇਖ ਰੇਖ ਕਰਦਾ, ਤੁਸੀਂ ਰਸੋਈ 'ਚ ਫੜਾ ਦਿਓ ਉਹਨਾਂ ਨੂੰ ਅਤੇ ਉਹਨਾਂ ਲਈ ਆ ਇਹ। ਅਤੇ ਉਹ ਜਿਹੜੇ ਰਸੋਈ 'ਚ ਕੰਮ ਕਰਦੇ ਹੁੰਦੇ ਬਾਬਾ ਜੀ, ਉਹਨਾਂ ਨੂੰ ਦੇ ਦਿੰਦੇ ਆ ਅਤੇ ਜਿਹੜੇ ਮਹਾਤਮਾ ਜੀ ਵਾਸਤੇ ਖਾਣਾ ਬਣਾਉਂਦੇ ਹੁੰਦੇ ਆ। ਅਤੇ ਉਹ ਕਹਿੰਦੇ ਵੀ ਜਦੋਂ ਪੇਟੀ ਲੈ ਜਾਂਦੇ ਅੰਦਰ ਰਸੋਈ 'ਚ, ਉਹ ਕਹਿੰਦੇ ਨਹੀਂ, ਇਹ ਸਾਡੇ ਲਈ ਨਹੀਂ ਹੋ ਸਕਦੀ, ਕਿਉਂਕਿ ਮੈਂ ਹਾਲੇ ਨਵਾਂ ਨਵਾਂ ਲੱਗਾ, ਹਾਲੇ ਮਹਾਤਮਾ ਜੀ ਨਾਲ ਨਵਾਂ ਨਵਾਂ ਜੁੜਿਆ, ਥੋੜ੍ਹਾ ਟਾਈਮ ਹੋ ਗਿਆ ਅਤੇ ਮੇਰੇ ਲਈ ਸੇਬ ਨਹੀਂ, ਐਡੀ ਛੇਤੀ ਮੈਨੂੰ ਫਲ ਨਹੀਂ ਮਿਲ ਸਕਦਾ ਇਹ, ਵੀ ਪਰਮਾਤਮਾ ਇੰਨਾ ਨੇੜੇ ਨਹੀਂ ਹੋ ਸਕਦਾ। ਅਤੇ ਉਹ ਕੀ ਕਰਦੇ ਆ, ਉਹ ਉਹਨਾਂ ਨਾਲ ਜਿਹੜੇ ਗੇਟ ਦਾ, ਮੱਠ ਦਾ ਗੇਟ ਦਰਵਾਜ਼ਾ ਖੋਲ੍ਹਦੇ ਹੁੰਦੇ, ਉਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹੁੰਦੇ, ਕਿਉਂਕਿ ਉਹ ਨਵੇਂ ਨਵੇਂ ਆਏ ਹੁੰਦੇ, ਉਹਨਾਂ ਦੀ ਮਦਦ ਕਰਦੇ ਹੁੰਦੇ ਆ ਇੱਥੇ ਮੱਠ 'ਚ ਰਹਿਣ 'ਚ। ਅਤੇ ਉਹ ਕੀ ਕਰਦਾ, ਉਹ ਜਿਹੜੇ ਫਲਾਂ ਦੀ ਟੋਕਰੀ ਹੁੰਦੀ ਹੈ, ਪੇਟੀ ਹੁੰਦੀ ਆ, ਉਹ ਸਾਧੂ ਜੀ ਨੂੰ ਦੇ ਦਿੰਦਾ, ਜਿਹੜੇ ਮੱਠ ਦਾ ਨਿਗਰਾਨੀ ਕਰਦੇ ਹੁੰਦੇ, ਗੇਟ ਖੋਲ੍ਹਦੇ ਹੁੰਦੇ ਆ। ਅਤੇ ਉਹ ਕਹਿੰਦੇ ਇਹ ਤੁਹਾਡੇ ਵਾਸਤੇ ਆ, ਮੈਂ ਇਹਨੂੰ ਨਹੀਂ ਲੈ ਸਕਦਾ। ਤਾਂ ਉਹ ਉਸ ਸਾਧੂ ਮਹਾਤਮਾ ਨੂੰ ਦੇ ਦਿੰਦੇ ਪੇਟੀ ਉਹ, ਅਤੇ ਇਹ ਤੁਹਾਡੇ ਲਈ ਸਾਧੂ ਮਹਾਤਮਾ ਜੀ, ਤੁਸੀਂ ਮੈਨੂੰ ਉਸ ਟਾਈਮ 'ਤੇ ਅੰਦਰ ਮੱਠ 'ਚ ਰਹਿਣ ਲਈ ਜਗ੍ਹਾ ਦਿੱਤੀ, ਸ਼ਰਨ ਦਿੱਤੀ, ਮੈਨੂੰ ਆਪਣੇ ਨਾਲ ਸਤਿ ਸੰਗਤ 'ਚ ਜੋੜਿਆ, ਤੁਹਾਡੇ ਲਈ ਆ। ਤਾਂ ਉਹ ਜਿਹੜੇ ਸਾਧੂ ਮਹਾਤਮਾ ਹੁੰਦੇ, ਜਿਹੜੇ ਪਹਿਲੇ ਜਿਹੜੇ ਗੇਟ ਖੋਲ੍ਹਦੇ ਹੁੰਦੇ ਆ, ਅਤੇ ਉਹ ਬੜੇ ਖੁਸ਼ ਹੁੰਦੇ ਆ, ਅੰਦਰ ਅੰਦਰ ਮੁਸਕਰਾਉਂਦੇ ਆ ਅਤੇ ਪੇਟੀ ਫੜ ਲੈਂਦੇ ਆ ਅਤੇ ਆਪਣੇ ਆਪ 'ਚ ਵਿਚਾਰ ਕਰਦੇ ਆ ਵੀ ਇਹ ਕਰਮ ਆ, ਜਿੱਥੋਂ ਗਿਆ ਸੀ ਉੱਥੇ ਵਾਪਸ ਆਇਆ, ਭਾਵੇਂ ਕਿਵੇਂ ਘੁੰਮ ਘੁਮਾ ਕੇ ਕਿੱਦਾਂ ਮਰਜ਼ੀ ਵਾਪਸ ਉਸੇ ਇਨਸਾਨ ਕੋਲ ਆਉਂਦੀ ਆ। ਸੋ ਇਸ ਕਰਕੇ ਇਹ ਕਹਾਣੀ ਛੋਟੀ ਜਿਹੀ ਸੀ। ਜੇ ਤੁਸੀਂ ਕਿਸੇ ਦਾ ਚੰਗਾ ਕਰਮ ਕਰੋਗੇ ਨਾ, ਤੁਸੀਂ ਕਿਸੇ ਦਾ ਤੁਸੀਂ ਚੰਗਾ ਕਰਮ ਕਰੋਗੇ, ਤੁਸੀਂ ਜਿੱਥੇ ਮਰਜ਼ੀ ਜਾਓ, ਉਹਦਾ ਫਲ ਘੁੰਮ ਘੁਮਾ ਕੇ ਤੁਹਾਨੂੰ ਮਿਲਣਾ ਹੀ ਮਿਲਣਾ ਵਾ। ਸੋ ਇਸ ਕਰਕੇ ਚੰਗੇ ਕਰਮ ਕਰਿਆ ਕਰੋ, ਵਧੀਆ ਕਰਮ ਕਰਿਆ ਕਰੋ। ਤੁਸੀਂ ਤੁਹਾਡੀ ਪਛਾਣ ਕਰਮਾਂ ਤੋਂ ਹੁੰਦੀ ਆ, ਨਾ ਕਿ ਨਾਮ ਤੋਂ। ਨਾਮ ਤੋਂ ਬੁਲਾਉਂਦਾ ਵਾ ਤੁਹਾਨੂੰ ਕੋਈ, ਚੰਗੇ ਕਰਮ ਕਰੋ, ਚੰਗਾ ਕਿਰਦਾਰ ਰੱਖੋ, ਤਾਂ ਜੋ ਤੁਹਾਨੂੰ ਹਰੇਕ ਕੋਈ ਵਧੀਆ ਤਰੀਕੇ ਨਾਲ ਜਾਣ ਸਕੇ। ਅਤੇ ਕਰਮਾਂ ਦਾ ਫਲ ਤਾਂ ਚੰਗਾ ਮਿਲਣਾ ਹੀ ਮਿਲਣਾ, ਇਸ ਜਨਮ 'ਚ ਮਿਲ ਜੇ, ਨਹੀਂ ਤਾਂ ਅਗਲੇ ਜਨਮ 'ਚ, ਜਦੋਂ ਮਰਜ਼ੀ ਮਿਲ ਜੇ, ਉਹ ਤਾਂ ਮਿਲਣਾ ਮਿਲਣਾ ਹੀ ਆ, ਘੁੰਮ ਕੇ ਤੁਹਾਡੇ ਕੋਲੇ ਆਉਣਾ ਹੀ ਆਉਣਾ। ਸੋ ਇਸ ਕਰਕੇ ਚੰਗੇ ਕਰਮ ਕਰਿਆ ਕਰੋ ਭਾਈ। ਸੋ ਜੇ ਕਹਾਣੀ ਵਧੀਆ ਲੱਗੀ ਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਸਟੋਰੀ, ਅਗਲੀ ਕਹਾਣੀ 'ਚ, ਕਿੱਸੇ 'ਚ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।